NNR news ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਕੁਝ ਲੋਕ ਕਮੈਂਟ ਕਰ ਰਹੇ ਆ ਕਿ ਗੱਪਾਂ ਮਾਰ ਰਹੇ ਆ। ਗੱਲ ਹੈ, ਜੋ ਕਿਸਾਨ ਦਾ ਪੁੱਤ ਹੈ ਉਹ ਸਮਝ ਸਕਦਾ ਹੈ, ਜੋ ਕਿਸਾਨ ਦਾ ਪੁੱਤ ਨਹੀਂ ਤਾਂ ਸਿੱਧਾ ਜਿਹਾ ਸਪਸ਼ਟ ਮੇਰੇ ਕੋਲ ਗੱਲ ਹੈ, ਉਹ ਕਦੇ ਨਹੀਂ ਸਮਝ ਸਕਦਾ। ਜੋ ਗਰੀਬ ਲੋਕ ਇਹਨਾਂ ਦਰਿਆਵਾਂ ਦੇ ਕੰਢੇ ਰਹਿੰਦੇ ਆ, ਉਹ ਸਮਝ ਸਕਦੇ ਆ। ਜਿਹੜੇ ਇਹਨਾਂ ਨੇ ਸੰਤਾਪ ਹੰਢਾਇਆ ਨਾ 19 ਤੇ 25 ਦੇ ਵਿੱਚ, ਉਹਨਾਂ ਨੂੰ ਕਦੇ ਪੁੱਛ ਕੇ ਦੇਖਿਓ। ਬਸ ਮੇਰਾ ਜਵਾਬ ਇਹੀ ਹੈ। ਔਰ ਦੂਜੀ ਗੱਲ ਸੁਣ ਲਓ ਕਿ ਇਸ ਜਗ੍ਹਾ ਤੋਂ ਸਿੱਧਾ ਅੱਗੇ ਤਸਵੀਰ, ਜਿੱਥੇ ਦਰਿਆ ਸਤਲੁਜ ਦੇ ਇਹ ਪੱਥਰ ਲੱਗੇ ਸੀ, ਪਰ ਦਰਿਆ ਸਤਲੁਜ ਨੇ ਇੰਨਾ ਵੱਡਾ ਖੋਰਾ ਲਾਤਾ ਹੈ ਕਿ ਜ਼ਮੀਨਾਂ ਹੁਣ ਦਰਿਆ ਦੇ ਵਿੱਚ ਫਿਰ ਡਿੱਗਣੀਆਂ ਸ਼ੁਰੂ ਹੋ ਚੁੱਕੀਆਂ। ਆਹ ਦੇਖ ਸਕਦੇ ਹੋ ਕਿ ਇਹ ਸਾਰੀਆਂ ਜੋ ਤਿਰਛੀ ਬਣੇ ਹੋਏ ਅੱਗੇ, ਇਹ ਸਾਰੀਆਂ ਜ਼ਮੀਨਾਂ ਦਰਿਆ 'ਚ ਡਿੱਗਣੀਆਂ ਸ਼ੁਰੂ ਹੋ ਚੁੱਕੀਆਂ। ਔਰ ਸਭ ਤੋਂ ਵੱਡਾ ਖੋਰਾ ਇੱਧਰ ਤੁਹਾਨੂੰ ਦਿਖਾ ਦੇਣਾ, ਦਰਿਆ ਦੇ ਅਸੀਂ ਜ਼ਿਆਦਾ ਨੇੜੇ ਨਹੀਂ ਜਾਏ, ਉਹ ਸਾਹਮਣੇ ਤੁਸੀਂ ਦੇਖ ਲਓ, ਉਹ ਦੇਖਿਆ ਕਿੰਨਾ ਵੱਡਾ ਲੱਗਿਆ। ਸਾਡੇ ਦੇਖਦੇ ਦੇਖਦੇ ਹੀ ਕਿੰਨੀ ਜ਼ਮੀਨ ਦਰਿਆ ਦੇ ਵਿੱਚ ਡਿੱਗ ਚੁੱਕੀ ਹੈ। ਤਾਂ ਅਸੀਂ ਕੈਮਰਾ ਇੱਥੇ ਲਗਾ ਕੇ ਖੜੇ ਹਾਂ। ਅਸੀਂ ਤਕਰੀਬਨ ਸਾਨੂੰ 5 ਮਿੰਟ ਹੋਏ ਤੇ 5 ਮਿੰਟਾਂ ਦੇ ਵਿੱਚ ਤਕਰੀਬਨ 3 ਤੋਂ 4 ਮਰਲੇ ਜ਼ਮੀਨ ਦਰਿਆ ਦੇ ਵਿੱਚ ਡਿੱਗ ਗਈ ਹੈ। ਤਾਂ ਜੇਕਰ ਇੱਥੋਂ ਲਗਾਤਾਰ ਖੋਰਾ ਲੱਗਿਆ ਰਹਿੰਦਾ ਤਾਂ ਹੁਣ ਤਾਂ ਪ੍ਰਸ਼ਾਸਨ ਨੂੰ ਮੈਨੂੰ ਲੱਗਦਾ ਕਿ ਇੱਥੇ ਕੁਝ ਨਹੀਂ ਹੋਣਾਗਾ, ਕਿਉਂਕਿ ਪੱਥਰ ਤਾਂ ਪਹਿਲਾਂ ਹੀ ਬੜੀ ਮਿਹਨਤ ਦੇ ਨਾਲ, ਬੜੀ ਘਾਲਣਾ ਘਾਲੀ ਲੋਕਾਂ ਨੇ, ਉਦੋਂ ਬਾਅਦ ਪੱਥਰ ਲੱਗੇ ਸੀ, ਪਰ ਇਸ ਜਗ੍ਹਾ ਤੇ ਹੁਣ ਵੱਡਾ ਖੋਰਾ ਲੱਗ ਚੁੱਕਿਆ ਦਰਿਆ ਦਾ। ਜਦੋਂ ਫਿਰ ਇਸ ਖੋਰਾ ਲੱਗੇਗਾ ਤਾਂ ਫਿਰ ਇਹ ਤੋਂ ਬੰਨ ਕਿੰਨੀ ਕੁ ਦੂਰ ਹੈ? ਸਾਹਮਣੇ ਜੋ ਪਪੂਲਰਾਂ ਦੇ ਅੱਗੇ ਦਰਿਆ ਸਤਲੁਜ ਦਾ ਬੰਨ ਹੈ ਤੇ ਪਿੱਛੇ ਪੱਥਰ ਬੜੀ, ਕਿੱਦਾਂ ਮੈਂ ਕਿਹਾ ਕਿ ਮਿਹਨਤ ਦੇ ਨਾਲ ਘਾਲਣਾ ਘਾਲ ਕੇ ਲੱਗੇ, ਪਰ ਹੁਣ ਇੱਥੇ ਹਾਲਾਤ ਕੀ ਹੋਣਗੇ, ਇੱਥੇ ਪੱਥਰ ਕਦੋਂ ਲੱਗਣਗੇ, ਇਹ ਵੀ ਇੱਕ ਵੱਡਾ ਸਵਾਲ ਹੈ, ਕਿਉਂਕਿ ਅਜੇ ਤੱਕ ਜੋ ਖਨੋਚ ਵੱਡੀ ਟੁੱਟੀ ਸੀ ਉਹ ਨਹੀਂ ਬੰਨੀ ਗਈ। ਤਾਂ ਇਹ ਜੋ ਤਸਵੀਰ ਤੁਸੀਂ ਦੇਖ ਰਹੇ ਹੋ ਸਾਹਮਣੇ, ਇੱਥੇ ਬਹੁਤ ਸਾਰੀ ਜ਼ਮੀਨ ਦਰਿਆ ਦੇ ਵਿੱਚ ਡਿੱਗ ਚੁੱਕੀ ਹੈ। ਤਾਂ ਹੁਣ ਤੁਸੀਂ ਫਿਰ ਇੱਧਰ ਲਗਾਤਾਰ ਦੇਖਦੇ ਰਹੋ। ਇਹ ਸਾਹਮਣੇ ਜੋ ਅੱਗੇ ਮੈਂ ਦਿਖਾ ਰਿਹਾ ਕਿ ਇੱਥੇ ਬਹੁਤ ਸਾਰੀ ਜ਼ਮੀਨ ਪਾਣੀ ਦੇ ਵਿੱਚ ਡਿੱਗ ਚੁੱਕੀ ਹੈ। ਕੈਮਰਾਮੈਨ ਨੂੰ ਕਹਾਂ ਇੱਧਰ ਮਾੜਾ ਜਿਹਾ, ਇੱਧਰ ਰੱਖ, ਇੱਥੇ ਰੱਖ, ਇੱਥੇ। ਇਹ ਦਰਿਆ ਦੇ ਅਸੀਂ ਨੇੜੇ ਜਾਣਾ ਤਾਂ ਨਹੀਂ ਚਾਹੁੰਦੇ ਕਿਉਂਕਿ ਖੋਰਾ ਬਹੁਤ ਤਕੜਾ ਲੱਗਿਆ ਹੋਇਆ ਤੇ ਸਾਹਮਣੇ ਨਾਲ ਨਾਲ ਇਹ ਸਾਰੀਆਂ ਜ਼ਮੀਨਾਂ ਦਰਿਆ ਦੇ ਵਿੱਚ ਡਿੱਗ ਰਹੀਆਂ ਲਗਾਤਾਰ। ਤੇ ਦੂਰ ਹੋ ਕੇ ਤੁਹਾਨੂੰ ਦਿਖਾਉਂਦੇ ਹਾਂ। ਸਾਹਮਣੇ ਤੁਸੀਂ ਦੇਖਦੇ ਰਹੋ ਸਾਹਮਣੇ ਕਿ ਇਹ ਹਾਲਾਤ ਕਿੱਦਾਂ ਦੇ ਬਣੇ ਹੋਏ ਆ। ਸਾਡੇ ਦੇਖਦਿਆਂ ਦੇਖਦਿਆਂ ਹੁਣ ਵੀਡੀਓ ਨੂੰ ਚੱਲਦੀ ਨੂੰ ਤਕਰੀਬਨ ਕਿੰਨੇ ਮਿੰਟ ਹੋ ਗਏ ਤੁਹਾਨੂੰ ਮੈਂ ਦੱਸ ਦੇਵਾਂ। 2 ਮਿੰਟ ਹੋ ਚੁੱਕੇ ਆ ਵੀਡੀਓ ਚੱਲਦੀ ਨੂੰ, ਤੇ 2 ਮਿੰਟਾਂ ਦੇ ਵਿੱਚ ਇੱਕ ਵਾਰੀ ਇੱਥੇ ਕਾਫੀ ਜ਼ਿਆਦਾ ਜਦੋਂ ਖੜਕਾ ਫੜਾ ਕਰਕੇ ਆਇਆ ਤਾਂ ਉਹ ਜ਼ਮੀਨ ਦਰਿਆ ਦੇ ਵਿੱਚ ਡਿੱਗੀ ਹੈ। ਤਾਂ ਕਾਫੀ ਜ਼ਿਆਦਾ, ਕੋਈ ਥੋੜੀ ਨਹੀਂ ਹੈ। ਸਵੇਰ ਦੀ ਤਕਰੀਬਨ, ਵੀਰ ਜੀ, ਕਿੰਨੀ ਕੁ ਡਿੱਗੀ ਹੈ ਸਵੇਰ ਦੀ ਜੇ ਮੰਨੀਏ ਤਾਂ?
ਇੱਥੇ ਮੰਨਾ ਡਿੱਗ ਪਈ 2 ਕਿੱਲੇ ਨੇ।
2 ਕਿੱਲੇ ਡਿੱਗ ਚੁੱਕੀ ਹੈ। ਕਿੰਨੇ ਦਿਨ ਹੋ ਗਏ ਅੱਜ?
ਇਹ ਹੋ ਗਿਆ 3
ਅੱਜ ਆਪਾਂ ਸਵੇਰ ਦੀ ਗੱਲ ਕਰੀਏ ਤਾਂ ਕਿੰਨੀ ਕੁ ਡਿੱਗੀ ਹੈ?
ਸਵੇਰ ਦੀ ਤਾਂ ਕਿੱਲਾ 4-5 ਕਨਾਲ 6 ਗਈ ਚਲੀ ਜਾਣੀ।
ਸਵੇਰ ਦੀ 5-6 ਕਨਾਲ ਜ਼ਮੀਨ ਡਿੱਗ ਚੁੱਕੀ ਹੈ। ਤਾਂ ਇੱਧਰ ਇੱਕ ਬਾਈ ਹੋਰ ਆਇਆ ਸੀ, ਉਹ ਕਹਿੰਦਾ ਸਵੇਰ ਦੀ ਤਕਰੀਬਨ 5-6 ਕਨਾਲ ਜ਼ਮੀਨ ਦਰਿਆ ਦੇ ਵਿੱਚ ਡਿੱਗ ਚੁੱਕੀ ਹੈ। ਇਹੋ ਜਿਹੀਆਂ ਗੱਲਾਂ ਦੱਸਦਿਆਂ ਬਹੁਤ ਦੁੱਖ ਹੁੰਦਾ, ਮਨ ਪਸੀਜ ਜਾਂਦਾ ਹੈ। ਜਦੋਂ ਮਿਹਨਤ ਨਾਲ ਜ਼ਮੀਨ ਬਣਾਈ ਹੋਵੇ, ਉਹ ਦਰਿਆ 'ਚ ਡਿੱਗਦੀ ਹੋਵੇ, ਤਾਂ ਫਿਰ ਜਦੋਂ ਮੈਂ ਦੱਸਣ ਲੱਗਿਆ ਮੈਨੂੰ ਦਰਦ ਹੋ ਰਿਹਾ, ਪਰ ਜਿਨ੍ਹਾਂ ਲੋਕਾਂ ਦੀ ਜ਼ਮੀਨ ਹੋਊਗੀ ਉਹਨਾਂ ਦੇ ਮਨ ਤੇ ਕੀ ਬੀਤਦੀ ਹੋਊਗੀ, ਤੁਸੀਂ ਆਈਡੀਆ ਲਗਾ ਸਕਦੇ ਹੋ। ਉੱਥੋਂ ਕਿੰਨਾ ਡਿੱਗਿਆ?
ਉੱਥੋਂ ਕਾਫੀ ਉਹ ਵਿੱਚ ਨੂੰ ਗਿਆ ਪਿਆ।
ਇਹ ਖੁੰਝਾ ਦੇਖ ਲਓ ਕਿ ਇਹ ਹਾਲਾਤ ਦਰਿਆ ਸਤਲੁਜ ਨੇ ਮਾੜੇ ਇੰਨੇ ਕਰਤੇ ਆ, 23 ਦੇ ਵਿੱਚ, 25 ਦੇ ਵਿੱਚ ਹਾਲਾਤ ਬਹੁਤ ਜ਼ਿਆਦਾ ਮਾੜੇ ਹੋਏ ਆ। ਤਾਂ ਹੁਣ, ਸੌਰੀ, 19 ਤੇ 23 ਦੇ ਵਿੱਚ, ਤਾਂ ਹੁਣ 25 ਦੇ ਵਿੱਚ ਇਹ ਹਾਲਾਤ ਹੋ ਗਏ। ਇਹ ਤੋਂ ਪਹਿਲਾਂ ਵੀ ਦਰਿਆਵਾਂ 'ਚ ਜ਼ਮੀਨ ਤਕਰੀਬਨ 300 ਕਿੱਲਾ ਡਿੱਗ ਗਈ ਸੀ, ਜਿੱਥੇ ਕਿ ਹੁਣ ਪੱਥਰ ਲਗਾਇਆ। ਤਾਂ ਹੁਣ ਫਿਰ ਉਹੀ ਹਾਲਾਤ। ਇਹ ਬਾਈ ਜੀ ਪੁੱਛ ਰਿਹਾ ਕਿੱਥੇ ਆ ਇਹ ਵੀਰ ਜੀ? ਪਿੰਡ ਦਾ ਨਾਮ ਛੋਲੇ, ਰਾਏਪੁਰ ਗੁੱਜਰਾਂ ਪਿੰਡ ਦਾ ਨਾਮ ਹੈ। ਇਹ ਦਰਿਆ ਸਤਲੁਜ ਤੋਂ ਤਕਰੀਬਨ ਪੁਲ ਤੋਂ, ਜੋ ਨਕੋਦਰ ਤੋਂ ਸਿੱਧੂਆਂ ਪਿੰਡ ਜਾਂ ਜਗਰਾਵਾਂ ਆਪਾਂ ਰੋਡ ਕਹਿ ਸਕਦੇ ਹਾਂ, ਉਧਰ ਨੂੰ ਜਾਂਦਾ ਹੈ, ਤਾਂ ਰਸਤੇ ਦੇ ਵਿੱਚ ਪਿੰਡ ਛੋਲੇ ਹੈ, ਦਰਿਆ ਸਤਲੁਜ ਦੀ ਪੁਲ ਦੇ ਨਜ਼ਦੀਕ। ਇਹ ਉਹ ਪੁਲ ਹੈ ਜਿਹੜਾ ਸਿੱਧੂਆਂ ਬੇਟ ਦੇ ਨਜ਼ਦੀਕ ਆਪਾਂ ਮਹਿਤਪੁਰ ਦੇ ਕਹਿ ਸਕਦੇ ਹਾਂ। ਜੇਕਰ ਰੋਡ ਦੀ ਗੱਲ ਕਰੀਏ ਤਾਂ ਜੋ ਮਹਿਤਪੁਰ ਤੋਂ ਸਿੱਧੂਆਂ ਬੇਟ ਰੋਡ ਜਾਂਦਾ ਹੈ, ਉਹ ਰੋਡ ਹੈ। ਤਾਂ ਇਹ ਪੁਲ ਤੋਂ ਤਕਰੀਬਨ 2 ਕਿਲੋਮੀਟਰ ਦੂਰ ਪਿੰਡ ਛੋਲੇ, ਰੋਹਨ ਰਾਜਦੀਪ ਟੋਲ ਟੈਕਸ ਦੇ ਨਜ਼ਦੀਕ ਜਿਹੜੇ ਪਿੰਡ ਹੈ, ਉੱਥੋਂ ਦੀ ਇਹ ਤਸਵੀਰ ਹੈ ਜੋ ਤੁਸੀਂ ਪੁੱਛ ਰਹੇ ਹੋ। ਤਾਂ ਇਹ ਵੀਰ ਜੀ ਨੇ ਕਮੈਂਟ ਕੀਤਾ ਸੀ ਜਸ ਛੰਨਾ ਵਾਲਾ। ਤਾਂ ਵੀਡੀਓ ਨੂੰ ਵੀਰ ਜੀ ਚਲਦੇ ਚਲਦੇ ਸ਼ੇਅਰ ਜ਼ਰੂਰ ਕਰ ਦਿਓ। ਸ਼ੇਅਰ ਕਰਨ ਦਾ ਮਤਲਬ ਇੱਕੋ ਆ ਕਿ ਕਿਉਂਕਿ ਲੋਹੀਆਂ ਏਰੀਆ ਅੱਗੇ ਬਹੁਤ ਜ਼ਿਆਦਾ ਨੀਵਾਂ ਹੈ, ਉਹਨਾਂ ਤੱਕ ਖਬਰ ਪਹੁੰਚ ਸਕੇ। ਜਿੰਨਾ ਪਾਣੀ ਚੱਲ ਰਿਹਾ ਦਰਿਆ ਦੇ ਵਿੱਚ, ਤਾਂ ਉੱਥੇ ਇਹ ਪਾਣੀ, ਜੇ ਮੈਂ ਪਹਿਲਾਂ ਇੱਕ ਵੀਡੀਓ ਕੀਤੀ ਹੈ, ਤਾਂ ਜੇ 3 ਫੁੱਟ ਪਾਣੀ ਹੁੰਦਾ ਤਾਂ ਉੱਥੇ 5.5 ਫੁੱਟ ਪਾਣੀ ਹੋ ਜਾਂਦਾ ਹੈ। ਹਾਲਾਤ ਉੱਧਰ ਮਾੜੇ ਹੋ ਸਕਦੇ ਆ। ਬਹੁਤ ਸਾਰੇ ਆਪਣੇ ਜ਼ਿਮੀਂਦਾਰ ਵੀਰ ਇੱਦਾਂ ਵੀ ਆ ਜੋ ਦਰਿਆ ਦੇ ਅੰਦਰ ਕੰਮ ਕਰਨ ਚਲੇ ਜਾਂਦੇ ਆ, ਆਪਣਾ ਪੱਠੇ ਵੱਢਣ ਕੋਈ ਚਲੇ ਗਿਆ ਜਾਂ ਫਿਰ ਮਾਲ ਪਸ਼ੂ ਅੰਦਰ ਚਰਾਉਣ ਲੱਗ ਜਾਂਦੇ ਆ, ਜਾਂ ਫਿਰ ਗੁੱਜਰ ਬਰਾਦਰੀ ਅੰਦਰ ਬੈਠੀ ਹੈ, ਉਹ ਬਾਹਰ ਤਾਂ ਆ ਜਾਊਗੀ, ਕਿਸੇ ਦਾ ਫਾਇਦਾ ਹੋ ਜਾਊਗਾ। ਵੀਡੀਓ ਸ਼ੇਅਰ ਕਰਨ ਦਾ ਆਪਣਾ ਇਹੀ ਮਕਸਦ, ਇਹੀ ਆਪਣਾ ਫਾਇਦਾ ਹੈ। ਤਾਂ ਇਹ ਤੁਹਾਨੂੰ ਨੁੱਕਰਾਂ ਦਿਖਾ ਦਿੰਦੇ ਹਾਂ ਇੱਕ ਵਾਰ ਬਣੀਆਂ, ਅੱਗੇ ਕੈਮਰਾ ਮਾਰ ਕੇ। ਇਹ ਕਿਹੜੀਆਂ ਨੁੱਕਰਾਂ ਜਿਹੀਆਂ ਬਣੀਆਂ ਹੋਈਆਂ, ਉਹ ਦੇਖੋ ਬਾਰੀ ਥੋੜ੍ਹੀ ਥੋੜ੍ਹੀ ਜ਼ਮੀਨ ਡਿੱਗ ਰਹੀ ਹੈ ਹੁਣ ਥੋੜ੍ਹੀ। ਹੁਣ ਉਹ ਸਾਹਮਣੇ ਤਸਵੀਰ ਤੁਸੀਂ ਦੇਖ ਰਹੇ ਹੋਵੋਗੇ। ਥੋੜ੍ਹਾ ਤੁਹਾਨੂੰ ਜ਼ੂਮ ਕਰਕੇ ਦਿਖਾਉਂਦੇ ਹਾਂ ਇੱਕ ਵਾਰ, ਥੋੜ੍ਹੀ ਤਸਵੀਰ ਕਲੀਅਰ ਹੋ ਜਾਊਗੀ। ਥੋੜ੍ਹਾ ਜਿਹਾ ਤੁਹਾਨੂੰ ਜ਼ੂਮ ਕਰਕੇ ਦਿਖਾਉਂਦੇ ਹਾਂ। ਕੈਮਰਾ ਸਾਡਾ ਸਾਡੇ ਵਾਲੀ ਸਾਈਡ ਚੱਲਦਾ ਤਾਂ ਇੱਥੇ ਆਹ ਦੇਖ ਸਕਦੇ ਹੋ ਕਿ ਥੋੜਾ ਥੋੜਾ ਕਰਕੇ ਡਿੱਗ ਰਿਹਾ ਕਿੱਦਾਂ। ਇਹ ਥੋੜਾ ਥੋੜਾ ਕਰਕੇ ਹੁਣ ਫਿਰ ਆਵਾਜ਼ ਆਏਗੀ, ਕਿਉਂਕਿ ਕਾਫੀ ਜ਼ਿਆਦਾ ਖੋਰਾ ਇੱਕ ਵਾਰ ਫਿਰ ਲੱਗ ਚੁੱਕਿਆ। ਤੇ ਬਾਅਦ ਥੱਲੋਂ ਥੋੜਾ ਥੋੜਾ ਭੁਰ ਹੀ ਰਿਹਾ, ਇਹ ਜ਼ਮੀਨ ਡਿੱਗ ਰਹੀ ਹੈ। ਹੁਣ ਅੱਗੇ ਤੱਕ ਕਾਫੀ ਕਿੱਦਾਂ ਜ਼ਮੀਨ ਡਿੱਗੀ, ਹੁਣ ਫਿਰ ਉਹ ਹਾਲਾਤ ਬਣੇ ਆ। ਸਾਹਮਣੇ ਤਸਵੀਰ ਦਿਖਾਉਂਦੇ ਹਾਂ ਤੁਹਾਨੂੰ, ਇਸੇ ਤਰ੍ਹਾਂ ਦੇਖਦੇ ਰਹੋ। ਇਧਰੋਂ ਇਧਰੋਂ ਕਰਕੇ ਦਿਖਾ ਦੇ ਮਾੜਾ ਜਿਹਾ, ਇੱਥੇ ਆ ਜਾ। ਵੱਡਾ ਬਚਾਅ ਹੋ ਜਾਊਗਾ, ਨਹੀਂ ਦੇਖਦੇ ਆਪਾਂ। ਆਹ ਦੇਖ ਸਕਦੇ ਹੋ ਸਾਹਮਣੇ ਜਿਹੜਾ ਹੁਣ ਉਹ ਵੀ ਡਿੱਗਣ ਦੇ ਕਿਨਾਰੇ ਤੇ ਹੈ, ਥੋੜਾ ਥੋੜਾ ਵਿੱਚ ਡਿੱਗ ਰਿਹਾ ਤੇ ਤਕਰੀਬਨ ਹੁਣ ਜੋ ਇਹ ਡਿੱਗੇਗੀ ਅੱਧੇ ਮਰਲੇ ਦਾ ਹੁਣ ਡਿੱਗੂਗਾ, ਅੱਧਾ ਅੱਧਾ ਮਰਲਾ ਜੇਕਰ 2-4 ਮਿੰਟ ਚ ਡਿੱਗੂ ਤਾਂ ਗੱਲ ਤਾਂ ਸਾਫ਼ ਹੈ ਕਿ ਸਵੇਰ ਦੀਆਂ ਦੋ ਤਿੰਨ ਕਨਾਲਾਂ ਤਾਂ ਡਿੱਗ ਗਈਆਂ ਹੋਣੀਆਂ। ਇਹ ਹਾਲਾਤ ਨੇ, ਨੇੜੇ ਜਾਣ ਨੂੰ ਸਾਡਾ ਵੀ ਨਹੀਂ ਦਿਲ ਕਰਦਾ, ਕਿਉਂਕਿ ਜਾਨ ਸਭ ਨੂੰ ਪਿਆਰੀ ਹੈ, ਖਬਰਾਂ ਵੀ ਜ਼ਰੂਰੀ ਹੈ, ਪਰ ਜਾਨ ਵੀ ਸਭ ਨੂੰ ਪਿਆਰੀ ਹੈ। ਤਾਂ ਟੋਨੀ ਡੌਨ ਕਮੈਂਟ ਕਰਿਆ, ਠੀਕ ਹੈ। ਹਾਂਜੀ ਵੀਰ ਜੀ, ਜਿੰਨੇ ਤੁਸੀਂ ਮੇਰੇ ਨਾਲ ਜੁੜੇ ਹੋ, ਸ਼ਾਇਦ ਤੁਸੀਂ ਕਿੱਥੋਂ ਕਿੱਥੋਂ ਜੁੜੇ ਹੋਵੋਗੇ, ਤਾਂ ਤੁਸੀਂ ਮੈਨੂੰ ਕੋਈ ਸਵਾਲ ਪੁੱਛਣਾ ਦਿਮਾਗ 'ਚ, ਜ਼ਿਹਨ ਦੇ ਵਿੱਚ, ਤਾਂ ਮੈਨੂੰ ਪੁੱਛ ਲਓ, ਕੋਈ ਨਹੀਂ, ਮੈਂ ਤੁਹਾਡੀਆਂ ਗੱਲਾਂ ਦਾ ਜਵਾਬ ਜ਼ਰੂਰ ਦੇਵਾਂਗਾ ਸਾਰਿਆਂ ਦਾ। ਤਾਂ ਇਹ ਇੱਕ ਹੋਰ ਗੱਲ ਹੈ ਕਿ ਵੀਰ ਜੀ, ਕਿਹੜੇ ਦਰਿਆਵਾਂ ਦੇ ਨੇੜੇ ਦੇ ਇੱਥੋਂ ਦੇ ਮੇਰੇ ਨਾਲ ਵੀਰ ਜੁੜੇ ਹੈ, ਤਾਂ ਕਮੈਂਟਾਂ ਦੇ ਵਿੱਚ ਮੈਸੇਜ ਜ਼ਰੂਰ ਪਾ ਦਿਓ ਕਿ ਕਿੰਨਾ ਕੁ ਖਤਰਾ ਪਾਣੀ ਵਿੱਚ ਆਇਆ ਨਹੀਂ ਆਇਆ। ਸਰ ਲੋਕ ਕਹਿ ਰਹੇ ਆ ਕਿ ਨਹੀਂ, ਇਹ ਤਾਂ ਝੂਠੀ ਗੱਲ ਹੈ, ਪਰ ਲਾਈਵ ਚੱਲ ਰਿਹਾ, ਲਾਈਵ ਵਿੱਚ ਕਦੀ ਕੋਈ ਝੂਠ ਨਹੀਂ ਬੋਲਿਆ ਜਾਂਦਾਗਾ। ਤਾਂ ਟੋਨੀ ਡੌਨ ਨਾਲ ਜੁੜਿਆ ਹੈ, ਠੀਕ ਹੈ ਵੀਰ ਜੀ, ਧੰਨਵਾਦ ਤੇਰਾ। ਤਾਂ ਵੀਰ ਜੀ, ਵੀਡੀਓ ਨੂੰ ਚੱਲਦੇ ਚੱਲਦੇ ਸ਼ੇਅਰ ਜ਼ਰੂਰ ਕਰ ਦਿਓ, ਕਿਉਂਕਿ ਦੇਖੋ ਜੋ ਜ਼ਮੀਨ ਦਰਿਆ 'ਚ ਡਿੱਗ ਗਈ ਹੈ, ਉਹ ਕੋਈ ਪ੍ਰਸ਼ਾਸਨ ਜਾਂ ਕੁਛ ਕੋਈ ਕਰੇ ਜਾਂ ਨਾ ਕਰੇ ਅਲੱਗ ਦੀ ਗੱਲ ਹੈ, ਪਰ ਗੱਲ ਹੈ ਕਿ ਜਿੱਥੇ ਨੀਵੇਂ ਇਲਾਕਿਆਂ ਦੇ ਵਿੱਚ ਪਾਣੀ ਜਾਊਗਾ, ਉਹਨਾਂ ਦਾ ਤਾਂ ਕੋਈ ਫਾਇਦਾ ਭਲਾਈ ਹੋ ਜਾਊਗੀ, ਉਹਨਾਂ ਤੱਕ ਵੀਡੀਓ ਪਹੁੰਚੂਗੀ, ਕਿਉਂਕਿ ਬਹੁਤ ਸਾਰੇ ਸੋਸ਼ਲ ਮੀਡੀਆ ਤੇ ਅਫਵਾਹ ਫੈਲਾ ਰਿਹਾ ਤੇ ਆਪਣਾ ਕੰਮ ਅਫਵਾਹ ਫੈਲਾਉਣ ਵਾਲਾ ਨਹੀਂ ਹੈ। ਆਪਾਂ ਸਿਰਫ ਸੱਚਾਈ, ਸੱਚੀ, ਸਹੀ ਤੇ ਸਟੀਕ ਜਾਣਕਾਰੀ ਦੇਣ ਵਾਲੇ ਆਪਾਂ। ਤੁਸੀਂ ਚੈਨਲ ਤੇ ਕਿੱਥੇ ਵੀ ਤੁਸੀਂ ਦੇਖੋਗੇ, ਤੁਹਾਨੂੰ ਜਾਣਕਾਰੀ ਬਿਲਕੁਲ ਸਹੀ ਮਿਲੂਗੀ, ਗਲਤ ਜਾਣਕਾਰੀ ਕਿਤੇ ਵੀ ਨਹੀਂ ਮਿਲਣੀ। ਤਾਂ ਇਹ ਤਸਵੀਰ ਤੁਸੀਂ ਦੇਖ ਸਕਦੇ ਹੋ, ਸਾਹਮਣੇ ਤਸਵੀਰ। ਇਹਦੇ ਪਿੱਛੇ ਵੀ ਡਿੱਗੇ ਕੋਈ?
ਪਿੱਛੇ ਥੋੜੀ ਅਗਾਂਹ ਜ਼ਿਆਦਾ ਸੱਟੀ ਹੋਇਆ।
ਅੱਛਾ। ਇੱਧਰ ਤੁਹਾਨੂੰ ਤਸਵੀਰ ਦਿਖਾਉਣਾ ਕਿ ਬੀਤੇ ਦਿਨਾਂ ਦੇ ਵਿੱਚ ਜਦੋਂ ਦਰਿਆ ਸਤਲੁਜ 'ਚ ਪਾਣੀ ਆਇਆ ਸੀਗਾ 23 ਦੇ ਵਿੱਚ, ਤਾਂ ਸਾਰਾ ਥਾਂ 'ਚ ਇੱਥੇ ਇੱਕ ਨੋਚ ਸੀ, ਬਹੁਤ ਜ਼ਿਆਦਾ ਲੰਮੀ ਨੋਚ ਸੀ ਉਹ। ਉਹ ਸਾਰੇ ਦਰਿਆ ਦੇ ਵਹਿਣ ਦੇ ਵਿੱਚ ਵਹਿ ਗਈ। ਉਹ ਪਰਲਾ ਸਿਰਾ ਪਰਲੇ ਪਾਸੇ ਰਹਿ ਗਿਆ ਔਰ ਤਕਰੀਬਨ 300 ਏਕੜ ਜ਼ਮੀਨ ਇਸ ਦਰਿਆ ਦੇ ਵਿੱਚ ਵਹਿ ਗਈ। ਇਸੇ ਤਰ੍ਹਾਂ ਹੀ ਸੀ ਉਹ, ਇਦੋਂ ਵੀ ਜ਼ਿਆਦਾ ਢਾਹ ਸੀ। ਜਦੋਂ ਲੱਗੀ ਸੀ ਤਾਂ ਇਦੋਂ ਵੀ ਜ਼ਿਆਦਾ ਢਾਹ ਲੱਗੀ ਹੋਈ ਸੀ, ਉਹ ਕਾਫੀ ਜ਼ਿਆਦਾ ਢਾਹ ਸੀ। ਦਰਿਆ ਆਪਣੇ ਅੰਦਰ ਵਹਾ ਕੇ ਲੈ ਗਿਆ ਸਾਰੀ ਜ਼ਮੀਨ। ਤਾਂ ਇਹ ਗੱਲ ਹੈ ਕਿ ਇੱਥੋਂ ਦੇ ਜੋ ਲੋਕ ਆ, ਤੁਸੀਂ ਹੁਣ ਦੇਖ ਸਕਦੇ ਹੋ, ਹੁਣ ਆਹ ਦੇਖ ਲਓ ਆਵਾਜ਼ ਇਦਾਂ ਦੀਆਂ ਲਗਾਤਾਰ ਇਦਾਂ ਡਿੱਗ ਰਹੀ ਹੈ। ਹੁਣ ਆਪਣੀ ਵੀਡੀਓ ਚੱਲਦੀ ਨੂੰ ਹੋ ਗਏ, ਤੁਹਾਨੂੰ ਮੈਂ ਮਿੰਟ ਦੱਸਾਂ, 9 ਮਿੰਟ, 9 ਮਿੰਟ, ਹਾਂਜੀ, ਆ ਦੇਖੋ, 9 ਮਿੰਟਾਂ ਦੇ ਵਿੱਚ ਚਾਰ ਵਾਰ ਡਿੱਗ ਪਿਆ ਨਾ, ਤਿੰਨ ਚਾਰ ਵਾਰ ਡਿੱਗ ਗਿਆ ਵਾ।
ਬਗਲਾ ਉੱਡਣ ਵਾਲਾ ਬਸ, ਅੱਗੇ ਵੀ ਬਗਲਾ ਤਾਂ ਹੀ ਉੱਡਾ ਹੈ ਪਹਿਲੇ ਵੀ।
ਠੀਕ ਹੈ, 3-4 ਮਿੰਟ, 3-4, ਤਕਰੀਬਨ ਮਿੰਟ ਵਿੱਚ ਡਿੱਗ ਪੈਂਦਾ ਥੋੜਾ ਜਿਹਾ ਥਾਂ। ਤੇ ਕੁੱਲ ਮਿਲਾ ਕੇ ਹੁਣ ਤੱਕ ਦੋ ਮਰਲੇ ਚਲੇ ਗਏ ਹੋਣਗੇ।
ਦੋ ਤਿੰਨ ਮਰਲੇ ਗਏ।
ਤਿੰਨ ਮਰਲੇ ਚਲੇ ਗਏ ਆ। ਤਾਂ ਇਸ ਤਰ੍ਹਾਂ ਹੁਣ ਸਵੇਰ ਦਾ ਆਈਡੀਆ ਲਾਈਏ ਕਿ ਕਿੰਨਾ ਨੁਕਸਾਨ ਹੈ। ਇਹ ਮਹਿਤਪੁਰ ਵਾਲੀ ਸਾਈਡ ਆ ਭਾਜੀ, ਇਹ ਪਿੱਤਰ ਵੀਰ ਦੀ। ਵੀਰ ਜੀ, ਮਹਿਤਪੁਰ ਤੋਂ ਦੱਸਿਆ ਕਿ ਕਦੋਂ ਦਰਿਆ ਸਤਲੁਜ ਦੀ ਪੁਲ ਆ ਜਾਂਦੀ ਹੈ। ਦਰਿਆ ਸਤਲੁਜ ਦੀ ਪੁਲ ਤੋਂ ਅੱਗੇ ਇੱਕ ਰਹਿਮਪੁਰ ਦਾ ਬੰਨ, ਜਿੱਥੇ ਗੁੱਜਰ ਬੈਠੇ ਆ, ਅੱਗੇ ਫਿਰ ਪਿੰਡ ਛੋਲਿਆਂ ਆ ਜਾਂਦਾ। ਤਾਂ ਛੋਲਿਆਂ ਪਿੰਡ ਤੋਂ ਪਿੱਛੇ ਤਕਰੀਬਨ 300 ਮੀਟਰ ਪਿੱਛੋਂ ਦੀ ਖਬਰ ਹੈ ਜੀ ਇਹ। 300 ਮੀਟਰ ਛੋਲਿਆਂ ਪਿੰਡ ਤੋਂ ਪਿੱਛੇ ਹੈ। ਔਰ ਇਹ ਜ਼ਮੀਨ ਰਾਏਪੁਰ ਗੁੱਜਰਾਂ ਦੀ ਪੈਂਦੀ ਹੈ?
ਇਹ ਗੁੱਜਰਾਂ ਵਾਲਿਆਂ ਪੈਂਦੀ ਹੈ।
ਗੁੱਜਰ ਵਾਲਿਆਂ ਦੀ। ਇਹ ਇੱਥੇ ਦੋ ਥਾਵਾਂ ਤੋਂ ਬੜੀ ਵੱਡੀ ਪ੍ਰੋਬਲਮ ਹੈ ਕਿ ਕੁਝ ਪਾਰਲੇ ਪਾਸੇ ਮਾਰਦੀਆਂ ਲੁਧਿਆਣੇ ਜ਼ਮੀਨ ਪੈਂਦੀ, ਕੁਝ ਇੱਧਰ ਜਲੰਧਰ ਵਾਲਿਆਂ ਦੀ ਪੈਂਦੀ ਹੈ, ਹੱਦਾਂ 'ਚ ਰਲ ਜਾਂਦੀ ਹੈ। ਤਾਂ ਇਹ ਹੁਣ ਆਪਾਂ ਨੇੜੇ ਪਿੰਡ ਰਾਏਪੁਰ ਗੁੱਜਰਾਂ ਵੀ ਹੈ, ਛੋਲਿਆਂ ਵੀ ਹੈ, ਗੁੱਜਰਾਂ ਪਿੰਡ ਵੀ ਨੇੜੇ ਹੈ। ਤਾਂ ਪਤਾ ਨਹੀਂ ਕਿਹੜੇ ਵੀਰ ਦੀ ਜ਼ਮੀਨ ਹੈ, ਕਿੱਥੇ ਪੈਂਦੀ ਹੈ, ਮੈਨੂੰ ਵੀ ਨਹੀਂ ਜਾਣਕਾਰੀ ਹੈ ਕਿਹੜੀ ਜ਼ਮੀਨ ਕਿੱਥੇ ਪੈਂਦੀ ਹੈ, ਪਰ ਹਾਲਾਤ ਤੁਸੀਂ ਦੇਖ ਚੁੱਕੇ ਹੋ, ਬਹੁਤ ਜ਼ਿਆਦਾ ਮਾੜੇ ਆ। ਤਾਂ ਦਰਿਆ ਸਤਲੁਜ ਤਾਜ਼ਾ ਅਪਡੇਟ ਹੈ। ਤਾਂ ਮੈਂ ਜਲਦ, ਮੇਰੀ ਨਜ਼ਰ ਬਣੀ ਰਹੂਗੀ ਇਹ, ਮੈਂ ਲਗਾਤਾਰ ਖਬਰਾਂ ਇਹ ਦਿਖਾਉਂਦਾ ਰਹੂੰਗਾ ਦਰਿਆ ਸਤਲੁਜ ਦੀ ਜੋ ਵੀ ਅਪਡੇਟ ਹੋ ਗਈ, ਪਾਣੀ ਵੱਧ ਗਿਆ, ਘਟ ਗਿਆ, ਪਰ ਅਜੇ ਤੱਕ ਘਟਿਆ ਪਾਣੀ ਨਹੀਂ ਹੈ। ਜਿੱਥੇ ਕੋਈ ਅਪਡੇਟ ਆਉਂਦੀ ਹੈ, ਪ੍ਰਸ਼ਾਸਨ ਵੱਲੋਂ ਕੋਈ ਜਾਣਕਾਰੀ ਮਿਲਦੀ ਹੈ, ਪਰ ਤੁਸੀਂ ਅਫਵਾਹਾਂ ਤੋਂ ਬਚੋ, ਸਹੀ ਜਾਣਕਾਰੀ ਲੱਭੋ। ਜੇ ਪ੍ਰਸ਼ਾਸਨ ਜਾਣਕਾਰੀ